ਪਟਿਆਲਾ ਹਲਕੇ ਦੀ ਗੱਲ ਕਰ ਲਈਏ, ਪਰਨੀਤ ਕੌਰ ਦੀ ਜਿਹੜੀ ਜੁਆਇਨਿੰਗ ਹੋ ਜਾਂਦੀ ਹੈ ਭਾਜਪਾ 'ਚ, ਹਾਲਾਂਕਿ ਪਹਿਲਾਂ ਹੀ ਉਹ ਤਾਂ ਸਰਗਰਮੀਆਂ ਵਿੱਚ ਭਾਜਪਾ ਦੇ ਨਾਲ ਹੀ ਚੱਲ ਰਹੇ ਸੀ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਉਧਰੋਂ ਡਾਕਟਰ ਧਰਮਵੀਰ ਗਾਂਧੀ ਦੀ ਗੱਲ ਚੱਲ ਰਹੀ ਹੈ। ਪਟਿਆਲਾ ਲੋਕ ਸਭਾ ਹਲਕਾ ਜਿਹੜਾ ਇਹ ਵੀ ਦਿਲਚਸਪ ਬਣਦਾ ਜਾਏਗਾ।
ਬਹੁਤ ਜ਼ਬਰਦਸਤ ਹੋਏਗਾ, ਕਿਉਂਕਿ ਤਿੰਨ ਲਗਭਗ ਆਪਾਂ ਕਹਿੰਦੇ ਤਿੰਨ ਚਿਹਰੇ ਤੇ ਮੈਦਾਨ ਦੇ ਵਿੱਚ ਆ ਹੀ ਗਏ। ਪਰਨੀਤ ਕੌਰ ਲੜੇਗੀ ਬੀਜੇਪੀ ਵੱਲੋਂ, ਪਹਿਲਾਂ ਉਹਨਾਂ ਦੀ ਚਰਚਾ ਸੀ ਕਿ ਉਹਨਾਂ ਦੀ ਧੀ ਲੜੇਗੀ jai inder kaur, ਪਰ ਹੁਣ ਇਹਨਾਂ ਦੀ ਕਿਉਂਕਿ ਬੜਾ ਪਰਿਵਾਰ, ਖਾਨਦਾਨੀ ਪਰਿਵਾਰ, ਸਿਆਸੀ ਪਰਿਵਾਰ ਆ, ਸਿਆਸਤ ਨੂੰ ਚੰਗੀ ਤਰ੍ਹਾਂ ਜੰਮਦਾ। ਜਦੋਂ ਦਾ ਪਟਿਆਲਾ ਰਿਆਸਤ ਆ ਜਾਂ ਸਿਆਸਤ ਆ, ਉਹ ਸੱਤਾ ਤੇ ਨਾਲ ਹੀ ਰਹੀ ਆ, ਚਾਹੇ ਜਿਹਦਾ ਵੀ ਰਾਜ ਰਿਹਾ ਹੋਵੇ। ਹੁਣ ਲੱਗਾ ਕਿ ਲੋਕਾਂ ਦੀ ਇੱਕ ਚਰਚਾ ਕਿ ਚੌਵੀ ਦੇ ਵਿੱਚ ਫਿਰ ਰਿਪੀਟ ਹੋਏਗੀ ਸਰਕਾਰ ਬੀਜੇਪੀ ਦੀ, ਤੇ ਕੈਪਟਨ ਅਮਰਿੰਦਰ ਸਿੰਘ ਨੇ ਸੋਚਿਆ ਹੋਊਗਾ, ਪਰਨੀਤ ਕੌਰ ਨੇ ਸੋਚਿਆ ਜਾਂ ਇਸ ਟੱਬਰ ਨੇ ਸੋਚਿਆ ਹੋਊਗਾ ਕਿ ਜੇ ਚੌਵੀ ਦੇ ਵਿੱਚ ਉਹਨਾਂ ਦੀ ਸਰਕਾਰ ਬਣ ਰਹੀ ਆ ਤੇ ਜੇ ਆਪਾਂ ਪਟਿਆਲੇ ਜਿੱਤ ਗਏ ਤੇ ਫਿਰ ਵਜ਼ੀਰ ਕੌਣ ਬਣੂਗਾ ਬੀਜੇਪੀ ਕੋਟੇ 'ਚੋਂ? ਪਰਨੀਤ ਕੌਰ। ਤੇ ਆਪਾਂ ਸੈਂਟਰ ਦੇ ਵਿੱਚ ਵਜ਼ੀਰ ਬਣਾਂਗੇ, ਤੇ ਜਦੋਂ ਸਤਾਈ ਦੀ ਵਾਰੀ ਆਊਗੀ ਉਦੋਂ jai inder kaur ਨੂੰ ਚੋਣ ਲੜਾਵਾਂਗੇ ਪਟਿਆਲੇ ਸ਼ਹਿਰ ਤੋਂ, ਜਿਹੜੀ ਇਹਨਾਂ ਦੀ ਜੱਦੀ ਸੀਟ ਆ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਿੰਨੀ ਵਾਰ ਵੀ ਮੈਂਬਰ ਪਾਰਲੀਮੈਂਟ ਬਣਿਆ, ਜਿੰਨੀ ਵਾਰ ਵੀ ਐਮਐਲਏ ਬਣਿਆ, ਇਹਨਾਂ ਮਾਂ ਧੀਆਂ ਦਾ ਬਹੁਤ ਵੱਡਾ ਰੋਲ ਰਿਹਾ ਉਹਦੀ ਜਿੱਤ ਦੇ ਵਿੱਚ। ਦੋਨਾਂ ਦਾ ਮਿਲਣਸਾਰ ਸੁਭਾਅ, ਲੋਕਾਂ ਨੂੰ ਮਿਲਦੇ ਵਿਚਰਦੇ। ਕੈਪਟਨ ਅਮਰਿੰਦਰ ਸਿੰਘ ਕੀ ਆ, ਇੱਕ ਵਾਰ ਤੋਂ ਪਟਿਆਲੇ ਨੋਮੀਨੇਸ਼ਨ ਵਾਸਤੇ ਆਉਂਦੇ ਨੇ, ਨੋਮੀਨੇਸ਼ਨ ਕਰਨ ਤੋਂ ਬਾਅਦ ਰੋਡ ਸ਼ੋਅ ਲਾਉਂਦੇ ਨੇ ਸ਼ਹਿਰ ਦੇ ਵਿੱਚ ਤੇ ਆਪਣੀ ਵੋਟ ਪਾਉਣ ਆਉਂਦੇ ਹੈਗੇ ਨੇ, ਫਿਰ ਇੱਕ ਸਰਟੀਫਿਕੇਟ ਲੈਣ ਆਉਂਦੇ ਨੇ, ਉਸ ਤੋਂ ਇਲਾਵਾ ਉਹ ਕਦੀ ਆਉਂਦੇ ਨਹੀਂ ਹੈਗੇ ਨੇ।
ਜਾਂ ਆਪਣੀ ਵੋਟ ਪਾਉਣ ਆਉਂਦੇ। ਹੂੰ
ਹੁਣ ਇਹ ਇਹ ਜਿਹੜੀ ਉਹਦੀ ਪੂਰੀ ਜਿਹੜੀ ਕੈਂਪੇਨ ਆ ਉਹ jai inder kaur ਕਰਦੇ ਨੇ ਜਾਂ ਪਰਨੀਤ ਕੌਰ ਕਰਦੇ ਨੇ। ਹੁਣ ਪਰਨੀਤ ਕੌਰ ਆ ਗਈ ਬੀਜੇਪੀ, ਇੱਕ ਸੌਫਟ ਕਾਰਨਰ ਆ, ਇੱਕ ਨਫੀਸ ਔਰਤ ਆ, ਕੰਮ ਜਿੰਨੇ ਵੀ ਕੀਤੇ ਉਹ ਲੋਕਾਂ ਨੂੰ ਪਤਾ ਹੈਗਾ। ਇਸ ਕਰਕੇ ਇਹਨਾਂ ਦੇ ਚਰਚਾ ਕਿ ਪਟਿਆਲੇ ਆਪਾਂ ਜਿੱਤ ਲੈਣੀ, ਗੱਠਜੋੜ ਸ਼੍ਰੋਮਣੀ akali dal bjp ਦਾ ਹੋ ਹੀ ਜਾਣਾ, ਸੈਂਟਰ ਦੇ ਵਿੱਚ ਵਜ਼ੀਰ ਬਣ ਗਏ। ਹੁਣ ਕਾਂਗਰਸ ਪਾਰਟੀ ਉੱਥੋਂ ਕਾਂਗਰਸ ਪਾਰਟੀ ਕਿਉਂਕਿ ਪਰਨੀਤ ਕੌਰ ਕੈਪਟਨ ਪਰਿਵਾਰ ਬੀਜੇਪੀ ਚ ਆ ਗਿਆ, ਉੱਥੋਂ ਇਮੀਡੀਏਟਲੀ ਬੰਦਾ ਕਿਵੇਂ ਲੱਭਣਾ ਹੈਗਾ? ਜਾਂ ਤੇ ਪਰਨੀਤ ਕੌਰ ਨੂੰ ਪਹਿਲੇ ਦਿਨ ਹੀ ਕੱਢ ਦਿੰਦੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਛੱਡੀ ਸੀ, ਉਹ ਇਹਨਾਂ 'ਚ ਹਿੰਮਤ ਨਹੀਂ ਪਈ।
ਹੂੰ
ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੇ ਵਾਲੇ ਲੜਨਗੇ। ਕਾਂਗਰਸ ਪਾਰਟੀ ਮਰੀ ਇਸੇ ਕਰਕੇ ਨਾ ਕਿ ਜਿਹੜਾ ਵੀ ਕਾਂਗਰਸ ਪਾਰਟੀ ਦੇ ਵਿੱਚ ਕੋਈ ਐਮਐਲਏ ਜਾਂ ਐਮਪੀ ਬਣ ਜਾਏ, ਉਹ ਕਹਿੰਦੇ ਕਿ ਮੇਰੇ ਪਿਓ ਦੀ ਪਾਰਟੀ ਆ, ਮੈਨੂੰ ਤਾਂ ਕੋਈ ਕੱਢ ਨਹੀਂ ਸਕਦਾ ਤੇ ਨਾ ਕੱਢਣ ਵਾਲਾ ਜੰਮਿਆ। ਉਸੇ ਕਰਕੇ ਕਾਂਗਰਸ ਪਾਰਟੀ ਦੇ ਬੁਰੇ ਹਾਲ ਹੋਏ ਨੇ। ਹੁਣ ਰਾਹੁਲ ਗਾਂਧੀ ਦੀ ਜਿਹੜੀ ਇੱਛਾ ਜੋ ਸਾਡੀ ਜਾਣ ਕਰਦਾ ਕਿ ਡਾਕਟਰ ਧਰਮਵੀਰ ਗਾਂਧੀ ਤੋਂ ਵੱਡੀ ਕੋਈ ਕਾਂਗਰਸ ਪਾਰਟੀ ਵਾਸਤੇ ਚੁਆਇਸ ਹੋ ਨਹੀਂ ਸਕਦੀ। ਹੁਣ ਡਾਕਟਰ ਗਾਂਧੀ ਕਾਂਗਰਸ ਪਾਰਟੀ ਵੱਲੋਂ ਲੜਦੇ ਕਿ ਨਹੀਂ ਲੜਦੇ, ਉਹਨਾਂ ਤੇ ਨਿਰਭਰ ਕਰਦਾ। ਪਟਿਆਲੇ ਤੋਂ ਆ ਹੀ ਗਏ ਨੇ aam aadmi party ਦੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ। ਇੱਕ ਤਗੜੀ ਲੜਾਈ ਹੋ ਸਕਦੀ ਹੈਗੀ ਨਾ, ਲੇਕਿਨ ਇਹ ਹੁਣ ਸਵਾਲ ਵੱਡਾ ਹੈਗਾ ਕਿ ਇੱਥੋਂ ਜਿੱਤੇਗਾ ਕੌਣ, ਕਿਉਂਕਿ ਇਸ ਵਾਰ ਪਹਿਲਾਂ ਤੇ ਚਰਚਾ ਸੀ ਕਿ ਫੋਰ ਕੋਰਨਰ ਮੁਕਾਬਲਾ ਹੋਏਗਾ, ਹੁਣ ਤੇ ਗੱਠਜੋੜ ਦੀਆਂ ਜਿਹੜੀਆਂ ਸੰਭਾਵਨਾ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ ਅਕਾਲੀ ਦਲ ਤੇ ਬੀਜੇਪੀ ਦੀਆਂ, ਤੇ ਜੇ ਗੱਠਜੋੜ ਹੋ ਗਿਆ ਤੇ ਫਿਰ ਲਾਜ਼ਮੀ ਤੌਰ ਤੇ ਪਟਿਆਲਾ ਤੇ ਬੀਜੇਪੀ ਦੇ ਖਾਤੇ 'ਚ ਪੈ ਹੀ ਗਈ ਹੈ। ਤੇ ਫਿਰ ਇੱਥੋਂ ਪਰਨੀਤ ਕੌਰ ਨੂੰ ਫਾਇਦਾ ਹੋਏਗਾ। ਬਠਿੰਡੇ ਤੋਂ ਕਿਹਨੂੰ ਫਾਇਦਾ ਹੋਏਗਾ? ਹਰਸਿਮਰਤ ਕੌਰ ਬਾਦਲ ਨੂੰ। ਤੇ ਇਹ ਜਿਹੜੇ ਪਰਿਵਾਰ ਆ, ਇਹ ਤਿੰਨ ਚਾਰ ਪੰਜਾਬ ਦੇ ਵਿੱਚ ਪਰਿਵਾਰ ਨੇ, ਇੱਕ ਬਿੱਟੂ ਪਰਿਵਾਰ, ਇੱਕ ਕੈਪਟਨ ਅਮਰਿੰਦਰ ਪਰਿਵਾਰ, ਇੱਕ ਬਾਦਲ ਪਰਿਵਾਰ। ਇਹ ਕਈ ਸੀਟਾਂ ਆਪਸ ਦੇ ਵਿੱਚ ਤੋਲ ਮੋਲ ਕੇ ਹੀ ਲੜਦੇ ਹੈਗੇ ਨੇ। ਚਰਚਾ ਤੇ ਇਹ ਵੀ ਹੈ ਕਿ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਗਰ ਕੈਪਟਨ ਅਮਰਿੰਦਰ ਸਿੰਘ ਲੰਬੀ ਨਾ ਲੜਦੇ ਤੇ ਲਾਜ਼ਮੀ ਤੌਰ ਤੇ ਉਸ ਸਮੇਂ ਜਰਨੈਲ ਸਿੰਘ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਦੇਣਾ ਸੀ। ਜੇ bhagwant mann ਦੇ ਖਿਲਾਫ ਸੁਖਬੀਰ ਸਿੰਘ ਬਾਦਲ ਜਦੋਂ ਲੜਦੇ ਨੇ, ਉੱਥੇ bhagwant mann ਲੜਦੇ ਨੇ, ਜੇ ਕਾਂਗਰਸ ਪਾਰਟੀ ਰਵਨੀਤ ਸਿੰਘ ਬਿੱਟੂ ਨੂੰ ਨਾ ਉਦੋਂ ਲੜਾਉਂਦੇ ਤੇ ਉਦੋਂ ਹੀ bhagwant mann ਨੇ ਉੱਥੇ ਜਿੱਤ ਜਾਣਾ ਸੀ। ਜੇ ਚਰਚਾ ਤੇ ਇਹ ਵੀ ਆ ਕਿ ਬਿੱਟੂ ਪਰਿਵਾਰ ਅਜਿਹਾ ਅਕਾਲੀ ਦਲ ਦੇ ਨਾਲ ਹੁੰਦਾ ਕਿ ਅਕਾਲੀ ਦਲ ਹਮੇਸ਼ਾ ਹੀ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਕਾਂਗਰਸ ਅਕਾਲੀ ਦਲ ਨੇ ਬੜਾ ਹਲਕਾ ਕੈਂਡੀਡੇਟ ਦਿੱਤਾ। ਇਹ ਕੋਈ ਪੰਜਾਬ ਦੇ ਵਿੱਚ ਸਿਰਫ ਇਹ ਤਿੰਨ ਚਾਰ ਪਰ ਬਾਕੀ ਵੀ ਜੋੜ ਤੋੜ ਕੇ ਇਦਾਂ ਦਾ ਨੀਤੀ ਜੀ ਬਣਾ ਕੇ ਕੈਂਡੀਡੇਟ ਲੜਾਉਂਦੇ ਨੇ, ਜਿੱਤਦੇ ਨੇ। ਇਹ ਚਰਚਾ ਹੈ, ਪਤਾ ਨਹੀਂ ਉਹਦੇ 'ਚ ਸੱਚਾਈ ਹੈ ਕਿ ਨਹੀਂ, ਪਰ ਲੋਕਾਂ ਦੇ ਜ਼ੁਬਾਨ ਤੇ ਇਹ ਗੱਲਾਂ ਹੁੰਦੀਆਂ ਨੇ। ਪਰ ਹੁਣ ਇਹ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇੰਟਰਸਟਿੰਗ ਇਸ ਵਾਰ ਹੋਏਗੀ। ਪਹਿਲਾਂ ਤੇ ਫੋਰ ਕਾਰਨਰ ਕਹਿ, ਪਰ ਹੁਣ ਤਕੋਣੇ ਮੁਕਾਬਲੇ ਹੋਣ ਦੀ ਆਸ ਹੈ। akali dal bjp gathbandhan, ਕਾਂਗਰਸ ਔਰ ਆਪ, ਤੇ ਕਿਤੇ ਨਾ ਕਿਤੇ ਸਿਮਰਜੀਤ ਸਿੰਘ ਮਾਨ ਦਾ ਧੜਾ।